ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਜ ਮੈਂ ਤੁਹਾਨੂੰ ਦੱਸਾਂ ਕਿ ਨਿਊਜ਼ੀਲੈਂਡ ਦੇ ਵਿੱਚ ਅਗਰ ਇਹ ਮਹੀਨੇ ਸਬਜ਼ੀ ਲਾਉਣੀ ਆ, ਲੇਕਿਨ ਇਹ ਮਹੀਨੇ ਸਬਜ਼ੀ ਇੱਥੇ ਹੁੰਦੀ ਤੇ ਹੈ ਨਹੀਂ ਗੀ, ਲੇਕਿਨ ਕੋਸ਼ਿਸ਼ ਕਰੀਏ ਤੇ ਹੋ ਜਾਂਦੀ ਆ, ਨਹੀਂ ਤੇ ਗਾਂਹ ਹੋ ਕੇ ਹੁਣ ਸਬਜ਼ੀ ਹੋਣੀ ਆ ਇੱਕ ਮਹੀਨਾ ਡੇਢ ਮਹੀਨੇ ਬਾਅਦ। ਅੱਜ ਮੈਂ ਤੁਹਾਨੂੰ ਦੱਸਦਾ, ਨਿਊਜ਼ੀਲੈਂਡ ਵਿੱਚ ਸਬਜ਼ੀ ਮੈਂ ਲਾਈ ਸੀ ਹੁਣ, ਲੇਕਿਨ ਬੜਾ ਮੈਨੂੰ ਖਿਆਲ ਕਰਨਾ ਪਿਆ। ਇਸ ਕਰਕੇ ਇਹ ਹੁਣ ਮੈਂ ਇੱਥੇ ਸਲਗਮ ਲਾਏ ਸੀ। ਇਹ ਤੁਸੀਂ ਦੇਖੋਗੇ, ਇਹ ਛੋਟੇ ਛੋਟੇ ਸਲਗਮ ਨਿਕਲ ਗਏ ਆ ਕਾਫੀ, ਲੇਕਿਨ ਨਿਕਲੇ ਥੋੜ੍ਹੇ ਲੇਟ। ਇਸ ਨੂੰ ਬਹੁਤ ਖਿਆਲ ਕਰਨਾ ਪੈਂਦਾ, ਕਿਉਂ ਬਿੱਲੀਆਂ ਵਗੈਰਾ ਆ ਕੇ ਫਿਰ ਖਿਲਾਰ ਦਿੰਦੀਆਂ। ਤੇ ਇਹ ਮੈਂ ਲੱਕੜਾਂ ਵਗੈਰਾ ਦੇ ਕੇ ਤੇ ਰਾਤ ਨੂੰ ਇਹਦੇ ਉੱਤੇ ਫਿਰ ਮੈਂ ਪਲਾਸਟਿਕ ਮੇਰੇ ਕੋਲ ਪਿਆ ਹੁੰਦਾ ਸੀ, ਮੀਂਹ ਤੋਂ ਕਾਫੀ ਬਚਾਉਣਾ ਪੈਂਦਾ, ਕਿਉਂ ਜਿੰਨੀ ਸਲਾਬ ਹੋਏਗੀ ਉਹ ਫਿਰ ਬੀ ਵਿੱਚ ਹੀ ਖਰਾਬ ਹੋ ਜਾਂਦਾ। ਆਓ ਮੈਂ ਤੁਹਾਨੂੰ ਦੱਸਦਾ ਅੱਗੇ ਕਿਸ ਤਰ੍ਹਾਂ ਸਬਜ਼ੀ ਉਗਾਈ ਹੈ ਇੱਥੇ। ਇਹ ਮੈਂ ਟਰਾਈ ਕੀਤੇ ਸੀ ਮਟਰਾਂ ਦੇ ਬੀਜ ਲਿਆ ਕੇ, ਤੇ ਇਹ ਮਟਰਾਂ ਦੇ ਬੀਜ ਮੇਰੇ ਇਹ ਦੇਖ ਲਓ, ਗਮਲੇ ਵਿੱਚ ਮੈਂ ਲਾਏ ਸੀ ਕਿ ਪਾਣੀ ਇਹਨੂੰ ਮੈਂ ਕਵਰ ਕਰ ਛੱਡਦਾ ਕਿ ਪਾਣੀ ਘੱਟ ਲੱਗੇ। ਬੀਜ ਮੇਰੇ ਕਾਫੀ ਨਿਕਲ ਗਏ ਆ। ਉਹ ਪਰਲੇ ਪਾਸੇ ਵੀ ਲਾਏ ਸੀ ਤੇ ਬੀਜ ਨਿਕਲ ਗਏ। ਤੇ ਇਹ ਹੁਣ ਮੈਂ ਧਨੀਏ ਵਾਸਤੇ ਜੁਗਾੜ ਇੱਕ ਬਣਾਇਆ ਆ। ਇਹ ਧਨੀਆ ਤੁਸੀਂ ਲੈ ਕੇ ਸੁੱਕੇ ਧਨੀਏ ਨੂੰ ਤੁਸੀਂ ਇਹਦੇ ਦੋ ਦੋ ਫਾੜੇ ਕਰ ਲੈਣੇ ਆ ਕਿਸੇ ਲੱਕੜੀ ਨਾਲ। ਤੇ ਇਸ ਤੋਂ ਬਾਅਦ ਤੁਸੀਂ ਇਹ ਦੋ ਫਾੜੇ ਦੇਖ ਲਓ ਕਿਸ ਤਰ੍ਹਾਂ ਕੀਤੇ ਆ। ਧਨੀਆ ਤੁਸੀਂ ਗਮਲੇ ਵਿੱਚ ਜਾਂ ਮਿੱਟੀ 'ਚ ਵੀ ਤੁਸੀਂ ਲਾ ਸਕਦੇ ਹੋ, ਕਿਉਂ ਮਿੱਟੀ 'ਚ ਫਿਰ ਪਾਣੀ, ਬਾਰਿਸ਼ ਇੱਥੇ ਜ਼ਿਆਦਾ ਹੁੰਦੀ ਹੈ ਇਸ ਟਾਈਮ ਤੇ ਗਲ ਜਾਂਦਾ ਧਨੀਆ। ਇਸ ਕਰਕੇ ਇਹਨੂੰ ਮੈਂ ਕਿਸੇ ਸ਼ੈੱਡ ਥੱਲੇ ਵੀ ਰੱਖ ਸਕਦਾ। ਤੇ ਹਲਕਾ ਹਲਕਾ ਇਹਨੂੰ ਤੁਸੀਂ ਗੁੱਡ ਦਿਓ। ਗੁੱਡਣ ਤੋਂ ਬਾਅਦ ਧਨੀਆ ਤੁਹਾਡਾ ਹੋ ਜਾਣਾ ਤਿਆਰ। ਮੈਂ ਉੱਧਰ ਵੀ ਲਾਇਆ ਧਨੀਆ, ਤੁਹਾਨੂੰ ਦੱਸਦਾ। ਇਹ ਪਹਿਲਾਂ ਵੀ ਧਨੀਆ ਲਾਇਆ ਸੀ ਇਹਦੇ ਵਿੱਚ ਗਮਲੇ 'ਚ ਤੇ ਬੜਾ ਸੋਹਣਾ ਨਿਕਲਿਆ। ਤੇ ਆ ਜਾਓ ਇੱਧਰ। ਨਿੰਬੂ ਤੇ ਸਾਡੇ ਬੜੇ ਸੋਹਣੇ ਲੱਗੇ ਇੱਥੇ। ਨਿੰਬੂਆਂ ਦੇ ਇੱਕ ਵਾਰੀ ਅਸੀਂ ਅਚਾਰ ਵੀ ਹੁਣ ਪਾ ਲਿਆ ਈ ਆ। ਤੇ ਇੱਧਰਲੇ ਪਾਸੇ ਇਹ ਮੈਂ ਲਾਇਆ ਹੋਇਆ ਆ ਲਸਣ, ਇਹ ਪਹਿਲਾਂ ਲਾਇਆ ਸੀ ਤੇ ਹੁਣ ਚਲੋ ਇੱਧਰ ਮੇਥੀ ਵੀ ਲਾਈ ਆ ਤੇ ਕਾਫੀ ਚੀਜ਼ਾਂ ਲਾਈਆਂ ਹੋਰ। ਆ ਜਾਓ ਇੱਧਰ ਅੱਗੇ। ਗੱਲ ਇਹ ਆ ਜੀ, ਅਗਰ ਮਿਹਨਤ ਕਰੋ ਤੇ ਹਰ ਚੀਜ਼ ਇੱਥੇ ਵੀ ਹੋ ਜਾਂਦੀ ਆ। ਤੇ ਖਿਆਲ ਕਰਿਆ ਕਰੋ, ਚੀਜ਼ਾਂ ਗਾਂਹ ਹੋ ਕੇ ਤੇ ਕਾਫੀ ਲੱਗ ਜਾਣੀਆਂ। ਇਹਦੇ ਵਿੱਚ ਮੈਂ ਘੀਏ ਦੇ ਬੇਲ ਲਾਏ ਆ, ਇਹ 'ਚ ਰਾਮਾਂ ਤੋਰੀਆਂ ਦੀ ਮੈਂ ਬੇਲਾਂ ਹੁਣ ਲਾਤੀਆਂ। ਜਦੋਂ ਮੀਂਹ ਪੈਂਦਾ ਤੇ ਮੈਂ ਚੱਕ ਕੇ ਸ਼ੈੱਡ ਥੱਲੇ ਰੱਖ ਦਿੰਦਾ ਹੁੰਦਾ, ਕਿਉਂ ਜ਼ਿਆਦਾ ਮੀਂਹ ਨਾ ਇਹਨੂੰ ਪਵੇ। ਤੇ ਠੀਕ ਹੈ ਮੇਰੇ ਵੀਰ, ਖੁਸ਼ ਰਿਹਾ ਕਰੋ ਸਾਰੇ। ਨਿਊਜ਼ੀਲੈਂਡ ਦਾ ਵੈਦਰ ਇਸ ਟਾਈਮ ਕਾਫੀ ਠੰਡਾ ਆ, ਧੁੱਪ ਨਿਕਲੀ ਆ ਤੇ ਥੋੜ੍ਹਾ ਵਧੀਆ ਲੱਗਦਾ। ਠੀਕ ਆ ਜੀ ਸਾਰੇ, ਸਤਿ ਸ੍ਰੀ ਅਕਾਲ।